ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਦੋ ਟੌਪਿਕਾਂ ਬਾਰੇ। ਪਹਿਲਾ ਆਪਣਾ ਜਿਹੜਾ ਟੌਪਿਕ ਹੈਗਾ ਵਾ, ਉਹ ਹੈਗਾ ਵਾ ਕਿ 9 ਮੰਥ ਵਾਲੇ ਪੇਪਰਾਂ ਤੇ ਜਦੋਂ ਬੰਦਾ ਇੱਥੇ ਇਟਲੀ ਵਿੱਚ ਆ ਜਾਂਦਾ ਵਾ, ਉਹਦਾ ਮਤਲਬ ਕਿ PR ਤੱਕ ਦਾ ਪ੍ਰੋਸੈਸਿੰਗ ਟਾਈਮ ਕਿੰਨਾ ਹੁੰਦਾ ਵਾ ਤੇ ਕੀ ਕੀ ਮਤਲਬ ਕਿ ਉਹਨੂੰ ਬੰਦੇ ਨੂੰ ਕਰਨਾ ਪੈਂਦਾ ਵਾ, ਕਿੱਦਾਂ ਕਿੱਦਾਂ ਉਹਨੂੰ ਜਿਹੜੀ ਵਾ PR ਤੱਕ ਉਹ ਪਹੁੰਚਦਾ ਵਾ। ਤੇ ਦੂਜੇ ਨੰਬਰ ਤੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਵਿੱਚ 9 ਮੰਥ ਵਾਲੇ ਪੇਪਰਾਂ ਤੇ ਜਾਂ ਉਂਝ ਵੀ ਕੋਈ ਬੰਦਾ ਇੱਥੇ ਆਉਂਦਾ ਵਾ ਇਟਲੀ ਦੇ ਵਿੱਚ, ਉਹਦੀ ਸੈਲਰੀ ਕਿੰਨੀ ਹੁੰਦੀ ਆ। ਇਸ ਟੌਪਿਕ ਬਾਰੇ ਆਪਾਂ ਗੱਲ ਕਰਾਂਗੇ ਕਿ Monthly Salary ਉਹਦੀ ਕਿੰਨੀ ਹੁੰਦੀ ਆ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ video start. But video start ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜਾਊਗਾ ਡਿਸਕ੍ਰਿਪਸ਼ਨ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਹੈ ਕਿ ਤੁਹਾਡਾ ਉੱਥੇ ਤੁਹਾਨੂੰ ਮੈਸੇਜ ਨਹੀਂ ਹੁੰਦਾ, ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ। ਉਹਦਾ ਮੈਂ ਹੱਲ ਇਹ ਕੱਢਿਆ ਵਾ ਕਿ ਜੇ ਕਿਸੇ ਵੀਰ ਭਰਾ ਨੇ ਗੱਲ ਕਰਨੀ ਹੈ, ਜੇ ਤੁਸੀਂ ਲਿੰਕ ਤੇ ਟੈਪ ਕਰੋਗੇ, ਡਿਸਕ੍ਰਿਪਸ਼ਨ 'ਚ ਜਿਹੜਾ ਲਿੰਕ ਦਿੱਤਾ ਵਾ, ਜਦੋਂ ਮੇਰੀ ਆਈਡੀ ਨਿਕਲੂਗੀ, ਮੈਂ ਉੱਥੇ ਪੋਸਟਾਂ ਪਾਈਆਂ, ਤੁਸੀਂ ਮੈਨੂੰ ਪੋਸਟ ਤੇ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਜੀ, ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ। ਜਦੋਂ ਕਿ ਨਾਰਮਲੀ ਗੱਲ ਬੰਦਾ ਇੱਕ ਪੇਪਰ ਭਰਦਾ, ਪੇਪਰ ਓਪਨ ਹੁੰਦੇ ਆ, ਪੇਪਰ ਭਰੇ ਜਾਂਦੇ ਆ, ਉਸ ਤੋਂ ਬਾਅਦ ਉਹਨੂੰ ਮਤਲਬ ਕਿ ਉਹਦਾ ਅਪਾਇੰਟਮੈਂਟ ਲੈਂਦਾ ਵਾ, ਵੀਜ਼ਾ ਲੱਗਦਾ ਵਾ ਤੇ ਇੱਥੇ ਇਟਲੀ ਵਿੱਚ ਪਹੁੰਚ ਜਾਂਦਾ ਵਾ, ਠੀਕ ਆ। ਪਹਿਲੀ ਗੱਲ ਤਾਂ ਜੇਕਰ ਤਾਂ ਉਹਨੇ ਆਪਣੇ ਮਾਲਕ ਦੇ ਨਾਲ, ਜਿਨ੍ਹਾਂ ਨੂੰ ਤੁਹਾਡਾ ਵੀਜ਼ਾ ਲਵਾ ਕੇ ਦਿੱਤਾ ਵਾ, ਜੇਕਰ ਤਾਂ ਉਹਨੇ ਮਾਲਕ ਨਾਲ ਇਹ ਗੱਲ ਕੀਤੀ ਹੋਊਗੀ, ਪਹਿਲੇ ਕਾਰਡ ਦੀ ਗੱਲ ਕੀਤੀ ਹੋਊਗੀ, ਫਿਰ ਹੀ ਉਹ ਪੱਕਾ ਹੋ ਸਕਦਾ ਵਾ। ਪਰ ਜੇਕਰ ਇਕੱਲੀ ਉਹਨੇ ਐਂਟਰੀ ਦੀ ਗੱਲ ਕੀਤੀ ਆ ਤੇ ਫਿਰ ਤਾਂ ਉਹਨੇ ਇੱਥੇ ਇਟਲੀ ਵਿੱਚੋਂ ਜਾਂ ਸਪੇਨ ਚੱਲ ਜੂਗਾ ਜਾਂ ਫਰਾਂਸ ਚੱਲ ਜੂਗਾ ਜਾਂ ਪੁਰਤਗਾਲ ਚੱਲ ਜੂਗਾ, ਜਿੱਥੇ ਉਹਦਾ ਕੰਮ ਸੈੱਟ ਹੁੰਦਾ ਹੋਊਗਾ। ਪਰ ਜੇਕਰ ਉਹਨੇ ਇੱਥੇ ਇਟਲੀ ਵਿੱਚ ਰਹਿ ਕੇ ਆਪਣੇ ਡਾਕੂਮੈਂਟ ਬਣਾਉਣੇ ਵਾ, ਉਹਨੇ ਪਹਿਲਾਂ ਹੀ ਆਪਣੇ ਮਾਲਕ ਨਾਲ ਇਹ ਗੱਲ ਕਰਨੀ ਚਾਹੀਦੀ ਹੈ ਜਿਹਨੇ ਪੇਪਰ ਭਰਨੇ ਆ ਹੁਣ ਅਗਾਂਹ ਆਉਣ ਵਾਲੇ ਸਮੇਂ ਵਿੱਚ ਵੀ। ਤੁਸੀਂ ਆਪਣੇ ਮਾਲਕ ਨਾਲ ਪਹਿਲੇ ਕਾਰਡ ਦੀ ਗੱਲ ਜ਼ਰੂਰ ਕਰਨੀ ਆ, ਕਿਉਂਕਿ ਜੇਕਰ ਤੁਸੀਂ ਸੋਚੋ ਕਿ ਮੈਂ ਵੀਜ਼ਾ ਲਵਾ ਕੇ ਇੱਥੇ ਪਹੁੰਚ ਜਾਂ ਤੇ ਬਾਅਦ ਵਿੱਚ ਮੈਂ ਪੇਪਰ ਆਪੇ ਬਣਾ ਲੂੰਗਾ, ਇੱਦਾਂ ਦਾ ਕੁਝ ਵੀ ਨਹੀਂ ਹੁੰਦਾ ਜੇ। ਤੁਹਾਨੂੰ ਜਿਹੜੇ ਪੇਪਰ ਵਾ, ਤੁਹਾਨੂੰ ਜਿਹੜਾ ਪਹਿਲਾ ਕਾਰਡ ਮਿਲਣਾ ਹੁੰਦਾ ਵਾ, ਉਹ ਤੁਹਾਡਾ ਮਾਲਕ ਹੀ ਤੁਹਾਨੂੰ ਦਵਾ ਸਕਦਾ ਵਾ, ਜਿਹਨੇ ਤੁਹਾਡਾ ਵੀਜ਼ਾ ਲਵਾ ਕੇ ਤੁਹਾਨੂੰ ਇੱਥੇ ਇਟਲੀ ਵਿੱਚ ਸੱਦਿਆ ਵਾ, ਠੀਕ ਆ। ਪਹਿਲੇ ਕਾਰਡ ਦੀ ਤੁਸੀਂ ਤਾਂ ਆਪਣੇ ਮਾਲਕ ਨਾਲ ਗੱਲ ਕੀਤੀ ਹੋਊ, ਤੁਹਾਨੂੰ ਪਹਿਲਾ ਕਾਰਡ ਮਿਲੂਗਾ, ਉਹ ਹੁੰਦਾ ਵਾ 9 ਮੰਥ ਵਾਲਾ ਕਾਰਡ ਹੁੰਦਾ ਵਾ, ਠੀਕ ਆ। ਉਹ 9 ਮੰਥ ਵਾਲਾ ਪ੍ਰੋਸੈਸਿੰਗ ਦੇ ਵਿੱਚ ਕੀ ਹੋਇਆ, ਤੁਸੀਂ ਉਹ ਜਦੋਂ ਤੁਹਾਨੂੰ ਕਾਰਡ ਮਿਲ ਜਾਂਦਾ ਵਾ, ਉਹ 9 ਮੰਥ ਵਾਲਾ ਤੁਸੀਂ ਆਪਣੇ ਮਾਲਕ ਥੱਲੇ ਕੰਮ ਕਰਦੇ ਜੇ, ਤੁਹਾਡਾ ਕੰਟੈਕਟ ਦਿੰਦਾ ਵਾ, ਤੁਹਾਨੂੰ ਉਹ ਪੈਸੇ ਵੀ ਦਿੰਦਾ ਵਾ ਮਾੜੇ ਮੋਟੇ ਜਿੰਨਾ ਕੁ ਉਹਨੇ ਰੱਖਿਆ ਹੁੰਦਾ, ਤੁਹਾਡੇ ਨਾਲ ਗੱਲਬਾਤ ਕੀਤੀ ਹੁੰਦੀ ਆ। ਤੇ ਤੁਸੀਂ ਤੁਹਾਨੂੰ ਜਦੋਂ ਕਾਰਡ ਮਿਲ ਜਾਂਦਾ ਵਾ, ਉਸ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਵਾ domanda ਕਰਨਾ ਹੁੰਦਾ ਵਾ। ਤੁਸੀਂ ਆਪਣੇ ਜਿਹੜੇ ਪੇਪਰ ਸਬਮਿਟ ਕਰਨੇ ਹੁੰਦੇ ਵਾ ਆਪਣਾ ਸਾਲ ਵਾਲਾ ਜਿਹੜਾ ਪੇਪਰ ਭਰਨ ਵਾਸਤੇ, ਕਿ ਮਤਲਬ ਕਿ ਪੇਪਰ ਆਪਣਾ ਜਿਹੜਾ ਪੇਪਰ ਚੇਂਜ ਕਰਵਾਉਣ ਵਾਸਤੇ ਤੁਸੀਂ ਆਪਣਾ domanda ਕਰਨਾ ਹੁੰਦਾ ਵਾ, ਠੀਕ ਆ। ਉਹਨਾਂ ਨੇ ਕੋਟਾ ਪਹਿਲਾਂ ਹੀ ਰੱਖਿਆ ਹੁੰਦਾ ਸਰਕਾਰ ਨੇ ਕਿ ਇੰਨੇ ਬੰਦੇ ਨੂੰ ਆਪਾਂ ਜਿਹੜਾ ਵਾ ਪੇਪਰ ਚੇਂਜ ਕਰਨ ਵਾਸਤੇ ਜਿਹੜਾ ਕੋਟਾ ਰੱਖਿਆ ਵਾ। ਜਦੋਂ ਤੁਸੀਂ ਆਪਣਾ ਜਿਹੜਾ domanda ਕਰਦੇ ਜੋ ਵਾਲਾ, ਉਸ ਤੋਂ ਬਾਅਦ ਜਦੋਂ ਤੁਹਾਡਾ domanda ਨਿਕਲ ਜਾਂਦਾ ਵਾ, ਫਿਰ ਤੋਂ ਤੁਹਾਡੀ ਜਿਹੜੀ ਕਿੱਟ ਵਾ, ਜਿਹੜਾ ਤੁਹਾਡੇ ਡਾਕੂਮੈਂਟ ਆ, ਉਹ postale ਜਮ੍ਹਾਂ ਹੁੰਦੇ ਆ। Postale ਹੁੰਦੀ ਆ ਬੈਂਕ, ਤੇ ਬੈਂਕ ਤੋਂ ਤੁਹਾਨੂੰ ਮਿਲਦੀ ਆ ਅਪਾਇੰਟਮੈਂਟ ਦੂਜੇ ਦੀ, ਪੁਲਿਸ ਥਾਣੇ ਦੀ, ਜਿੱਥੇ ਤੁਹਾਡੇ ਫਿੰਗਰ ਹੁੰਦੇ ਵਾ। ਫਿੰਗਰ ਹੋਣ ਤੋਂ ਬਾਅਦ ਤੁਹਾਨੂੰ ਜਿਹੜੀ soggiorno ਮਿਲਦੀ ਵਾ, ਸਾਲ ਵਾਲੀ soggiorno, ਠੀਕ ਆ। ਉਹ ਤੁਹਾਡੇ ਡਿਪੈਂਡ ਹੁੰਦੀ ਵਾ ਤੁਹਾਡੇ ਕੰਟਰੈਕਟ, ਤੁਹਾਡਾ ਕੰਟਰੈਕਟ ਕਿੱਦਾਂ ਦਾ ਵਾ, ਉਹ ਡਿਪੈਂਡ ਤੁਹਾਨੂੰ soggiorno ਮਿਲਦੀ ਆ। ਕਿਸੇ ਨੂੰ ਮਿਲਦੀ ਆ 6 ਮਹੀਨਿਆਂ ਦੀ, ਪਰ ਉਹਦਾ ਨਾਮ ਸਾਲ ਵਾਲੀ soggiorno ਹੁੰਦਾ ਵਾ, ਉਹ ਜਿਹਨੂੰ ਸਾਲ ਵਾਲੀ soggiorno ਕਿਹਾ ਜਾਂਦਾ ਵਾ ਉਹ। ਪਰ ਇਹ ਨਹੀਂ ਕਿ ਸਾਲ ਵੀ ਵੈਲਿਡ ਹੁੰਦੀ ਵਾ, ਉਹ ਸਾਲ ਤੋਂ ਵੱਧ ਵੀ ਹੋ ਸਕਦੀ ਆ, 1.5 ਸਾਲ ਦੀ ਵੀ ਹੋ ਸਕਦੀ ਆ, 6 ਮਹੀਨਿਆਂ ਦੀ ਵੀ ਹੋ, 7 ਮਹੀਨਿਆਂ ਦੀ ਵੀ ਹੋ ਸਕਦੀ ਆ। ਉਹ ਡਿਪੈਂਡ ਹੁੰਦਾ ਤੁਹਾਡੇ ਕੰਟਰੈਕਟ, ਤੁਹਾਡਾ ਕੰਟਰੈਕਟ ਜਿਹੜਾ ਕਿੱਦਾਂ ਦਾ ਕੀਤਾ ਵਾ, ਤੁਹਾਡਾ ਕੰਟਰੈਕਟ fisso ਕੀਤਾ ਵਾ, ਮਤਲਬ ਕਿ ਤੁਹਾਡਾ ਪੱਕਾ ਕੰਟਰੈਕਟ ਕੀਤਾ ਵਾ, ਜਾਂ ਤੁਹਾਡਾ ਕੰਟਰੈਕਟ ਜਿਹੜਾ ਵਾ 6 ਮਹੀਨਿਆਂ ਦਾ ਕੀਤਾ ਵਾ ਜਾਂ 5 ਮਹੀਨਿਆਂ ਦਾ ਕੀਤਾ ਵਾ। ਉਹ ਡਿਪੈਂਡ ਤੁਹਾਡੇ ਕੰਟਰੈਕਟ ਤੇ ਹੁੰਦਾ ਵਾ ਕਿ ਤੁਹਾਨੂੰ ਜਿਹੜੀ soggiorno ਕਿੱਦਾਂ ਮਿਲਣੀ ਵਾ। ਉਸ ਤੋਂ ਬਾਅਦ ਜਦੋਂ ਤੁਹਾਨੂੰ ਉਹ soggiorno ਮਿਲ ਜਾਂਦੀ ਆ, ਉਹ ਇੱਕ ਹਿਸਾਬ ਦੇ ਤੁਸੀਂ Italy ਵਿੱਚ ਤੁਹਾਨੂੰ ਵਰਕ ਪਰਮਿਟ ਮਿਲ ਗਿਆ ਵਾ। ਤੁਸੀਂ ਮਤਲਬ ਕਿ ਕੰਮ ਕਰ ਸਕਦੇ, ਜਿੱਥੇ ਮਰਜ਼ੀ ਜਾ ਕੇ ਤੁਸੀਂ ਕੰਮ ਕਰ ਸਕਦੇ। ਤੁਸੀਂ ਉਸ soggiorno ਲਓ, ਕੋਈ ਵੀ ਕੰਮ ਲੱਭੋ, ਤੁਸੀਂ ਕਿਸੇ ਦੂਜੇ ਦੇ ਕੰਮ ਲੱਭ ਲਓ, ਰੈਸਟੋਰੈਂਟ ਵਿੱਚ ਕੰਮ ਲੱਭ ਲਓ ਜਾਂ ਕੋਈ ਕਿਸੇ ਸਟੋਰ ਵਿੱਚ ਕੰਮ ਲੱਭ ਲਓ, ਜਿੱਥੇ ਮਰਜ਼ੀ ਕੰਮ ਲੱਭ ਕੇ ਤੁਸੀਂ ਆਪਣਾ ਜਿਹੜਾ ਵਾ ਕੰਮ ਕਰ ਸਕਦੇ ਜੇ। ਕੰਟਰੈਕਟ ਕਰਾ ਕੇ ਆਪਣਾ ਤੁਸੀਂ ਕੰਮ ਕਰ ਸਕਦੇ ਜੇ। ਜੋ ਤੁਹਾਡੀ ਜਿਹੜੀ soggiorno ਵਾ ਉਹ ਰਹਿ ਜਾਂਦੀ ਆ, ਮਹੀਨਾ ਰਹਿ ਜਾਂਦੀ ਆ, 1.5 ਮਹੀਨਾ ਰਹਿ ਜਾਂਦੀ ਆ, ਤੁਸੀਂ ਆਪਣੀ ਜਿਹੜੀ ਕਿੱਟ ਵਾ ਫੇਰ ਜਮ੍ਹਾਂ ਕਰਾਉਣੀ ਹੁੰਦੀ ਵਾ postale ਵਿੱਚ, postale ਮਤਲਬ ਕਿ ਬੈਂਕ ਵਿੱਚ ਜਮ੍ਹਾਂ ਕਰਾਉਣੀ ਹੁੰਦੀ ਆ ਤੁਸੀਂ। ਉਸ ਤੋਂ ਬਾਅਦ ਤੁਹਾਨੂੰ ਅਪਾਇੰਟਮੈਂਟ ਮਿਲਦੀ ਆ। ਉਹ ਅਪਾਇੰਟਮੈਂਟ ਤੁਸੀਂ ਬਾਅਦ ਵਿੱਚ, ਉਹ ਜਦੋਂ ਤੁਹਾਨੂੰ ਅਪਾਇੰਟਮੈਂਟ ਮਿਲੀ ਤੇ ਤੁਸੀਂ ਉਹ ਅਪਾਇੰਟਮੈਂਟ ਵਾਲੇ ਦਿਨ ਤੁਸੀਂ ਜਾਣਾ ਹੁੰਦਾ ਵਾ ਆਪਣੇ ਪੁਲਿਸ ਥਾਣੇ ਵਿੱਚ, ਤੁਹਾਡੇ ਉੱਥੇ ਫਿੰਗਰ ਹੁੰਦੇ ਵਾ। ਉਸ ਤੋਂ ਮਹੀਨੇ ਕੁ ਬਾਅਦ ਤੁਹਾਨੂੰ ਜਿਹੜੀ ਵਾ ਫੇਰ soggiorno ਮਿਲ ਜਾਂਦੀ ਆ। ਉਹ soggiorno ਦਾ ਟਾਈਮ ਹੁੰਦਾ ਵਾ, ਉਹ ਤੁਹਾਡੇ ਕੰਟਰੈਕਟ ਤੇ ਡਿਪੈਂਡ ਹੁੰਦਾ, ਤੁਹਾਡਾ ਕੰਟਰੈਕਟ ਕਿੱਦਾਂ ਦਾ ਹੋਇਆ ਵਾ, ਉਹ ਤੇ ਹੀ ਡਿਪੈਂਡ ਹੁੰਦਾ ਵਾ। ਜਦੋਂ ਤੁਹਾਨੂੰ Italy ਦੇ ਵਿੱਚ 5 ਸਾਲ ਪੂਰੇ ਹੋ ਜਾਂਦੇ ਵਾ, 5 ਸਾਲ ਇਹ ਨਹੀਂ ਕਿ ਤੁਸੀਂ ਅੱਜ ਤੋਂ ਐਂਟਰ ਹੋਏ ਜਾਂ ਅੱਜ ਤੋਂ 5 ਸਾਲ, ਜਦੋਂ ਤੁਹਾਡਾ ਰੈਜ਼ੀਡੈਂਸ ਬਣਿਆ ਇੱਥੇ, ਰੈਜ਼ੀਡੈਂਸ ਮਤਲਬ ਕਿ ਜੇ ਤੁਸੀਂ ਰਹਿ ਰਹੇ ਹੋ Italy ਵਿੱਚ, ਉਹ ਉਹਨਾਂ ਕੋਲ ਰਿਕਾਰਡ ਹੈਗਾ ਵਾ, ਉਹ ਦਿਨ ਤੋਂ ਲੈ ਕੇ ਤੁਹਾਡੇ ਜਦੋਂ 5 ਸਾਲ ਪੂਰੇ ਹੋ ਜਾਂਦੇ ਆ, ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਵਾ PR apply ਕਰ ਸਕਦੇ ਜੇ। PR apply ਕਰਨ ਵਾਸਤੇ ਤੁਹਾਡਾ ਕੰਟਰੈਕਟ ਚਾਹੀਦਾ ਵਾ, ਤੁਹਾਡੇ 5 ਸਾਲ ਪੂਰੇ ਚਾਹੀਦੇ ਵਾ, ਠੀਕ ਆ। ਤੁਹਾਡੀ ਜਿਹੜੀ ਵਾ ਜਿਹੜਾ ਤੁਹਾਡਾ busta paga ਹੁੰਦਾ ਵਾ, busta paga ਹੁੰਦਾ ਪੇ ਸਲਿੱਪ ਜਿਹੜੀ ਆਪਾਂ ਨੂੰ ਹਰ ਮਹੀਨੇ ਮਿਲਦੀ ਆ, ਉਹ ਵਧੀਆ ਹੋਣਾ ਚਾਹੀਦਾ, ਮਤਲਬ ਕਿ ਉਹਦੇ ਪੈਸੇ ਥੋੜ੍ਹੇ ਜ਼ਿਆਦਾ ਹੋਣੇ ਚਾਹੀਦੇ ਵਾ। ਉਸ ਤੋਂ ਬਾਅਦ ਤੁਹਾਡੇ ਜਿਹੜੇ ਵਾ ਤੁਹਾਡੇ ਕੋਲ ਜਿਹੜੀ ਪੁਰਾਣੀ soggiorno ਤੁਹਾਡੀ, ਉਹ ਤੁਹਾਡੇ ਕੋਲ ਹੋਣੀ ਚਾਹੀਦੀ ਆ, ਵੈਲਿਡ ਹੋਣੀ ਚਾਹੀਦੀ ਵਾ। ਉਸ ਤੋਂ ਬਾਅਦ ਤੁਹਾਡੇ ਕੋਲੋਂ ਇਹ ਤੁਹਾਡੇ ਪਾਸਪੋਰਟ ਤੇ ਸਾਰਾ ਕੁਝ ਸਹੀ ਹੋਣਾ ਚਾਹੀਦਾ, ਮਤਲਬ ਕਿ ਸਰਨੇਮ, nome cognome ਜਿਹਨੂੰ ਆਪਾਂ ਆਖਦੇ ਨੇ, ਉਹ ਹੋਣਾ ਚਾਹੀਦਾ ਵਾ। ਇਹ ਸਾਰਾ ਕੁਝ ਵੇਖਣ ਤੋਂ ਬਾਅਦ ਤੁਹਾਨੂੰ ਜਿਹੜੇ ਤੁਹਾਡੇ ਤੁਸੀਂ ਫਿਰ ਆਪਣੀ ਜਿਹੜੀ ਕਿੱਟ ਜਮ੍ਹਾਂ ਕਰਾਉਂਦੇ ਜੇ postale ਵਿੱਚ, ਮਤਲਬ ਕਿ ਤੁਸੀਂ ਬੈਂਕ ਵਿੱਚ ਆਪਣੀ ਕਿੱਟ ਜਮ੍ਹਾਂ ਕਰਾਉਂਦੇ ਜੇ, ਤੁਹਾਨੂੰ ਉੱਥੋਂ ਅਪਾਇੰਟਮੈਂਟ ਮਿਲਦੀ ਆ। ਅਪਾਇੰਟਮੈਂਟ ਮਿਲਣ ਤੋਂ ਬਾਅਦ ਤੁਸੀਂ ਜਦੋਂ ਤੁਹਾਡੀ ਅਪਾਇੰਟਮੈਂਟ, ਤੁਸੀਂ ਆਪਣੇ ਉਹਦੇ ਕੋਲ ਜਾਂਦੇ ਜੇ ਪੁਲਿਸ ਥਾਣੇ ਵਿੱਚ, ਪੁਲਿਸ ਥਾਣੇ ਵਿੱਚ ਤੁਹਾਡੇ ਹੁੰਦੇ ਆ ਫਿੰਗਰ, ਤੇ ਉਸ ਤੋਂ ਬਾਅਦ ਮਹੀਨੇ ਡੇਢ ਮਹੀਨੇ ਤੁਹਾਨੂੰ ਜਿਹੜੀ ਵਾ soggiorno, ਜਿਹਨੂੰ ਆਪਾਂ ਕਹਿ ਦਿੰਦੇ ਆ PR card ਜਿਹੜਾ ਵਾ ਮਿਲ ਜਾਂਦਾ ਵਾ।
ਉਹ ਹੁੰਦਾ ਵਾ 10 ਸਾਲ ਦਾ। ਪਹਿਲਾਂ ਅਨਲਿਮਟਿਡ ਹੁੰਦਾ ਸੀ, ਪਰ ਹੁਣ ਉਹਨਾਂ ਨੇ ਚੇਂਜ ਕਰਤਾ ਵਾ ਰੂਲ। ਹੁਣ ਤੁਹਾਨੂੰ ਜਿਹੜਾ ਉਹ ਕਾਰਡ ਵਾ ਉਹ 10 ਸਾਲ ਦਾ ਮਿਲਦਾ ਵਾ। 10 ਸਾਲ ਤੋਂ ਬਾਅਦ ਤੁਸੀਂ ਜਿਹੜਾ ਵਾ ਆਪਣਾ ਰੀਨਿਊ ਕਰਾਉਣਾ ਹੁੰਦਾ ਵਾ ਕਾਰਡ ਉਹ ਵਾਲਾ, ਠੀਕ ਹੈ। ਇਹ ਪ੍ਰੋਸੈਸ ਹੁੰਦਾ ਵਾ ਜਿਹੜਾ ਆਪਾਂ PR ਤੱਕ ਦਾ ਪ੍ਰੋਸੈਸ। ਉਸ ਤੋਂ ਬਾਅਦ ਸਿਟੀਜ਼ਨਸ਼ਿਪ ਵਾਲਾ ਪ੍ਰੋਸੈਸ ਕੀ ਵਾ, ਉਹਦੇ ਬਾਰੇ ਆਪਾਂ ਮਾੜੀ ਜਿਹੀ ਗੱਲਬਾਤ ਕਰ ਲੈਂਦੇ ਹਾਂ। ਸਿਟੀਜ਼ਨਸ਼ਿਪ ਤੁਹਾਨੂੰ ਮਿਲਦੀ ਆ ਜਦੋਂ ਤੁਹਾਡੇ 10 ਸਾਲ ਪੂਰੇ ਹੋ ਜਾਂਦੇ ਆ ਇੱਥੇ ਇਟਲੀ ਦੇ ਵਿੱਚ ਰੈਜ਼ੀਡੈਂਸ ਤੁਹਾਡਾ ਜਿਹੜਾ, ਮਤਲਬ ਕਿ ਲਿਖਤੀ ਰੂਪ ਦੇ ਵਿੱਚ ਤੁਹਾਡੇ ਲਿਖੇ ਜਾਂਦੇ ਕਿ 10 ਸਾਲ ਬੰਦੇ ਨੂੰ ਇੱਥੇ ਪੂਰੇ ਹੋ ਗਏ ਵਾ, ਤੇ 10 ਸਾਲ ਦੇ ਵਿੱਚ ਤੁਸੀਂ ਕੋਈ ਕ੍ਰਾਈਮ ਨਾ ਕੀਤਾ ਹੋਵੇ, ਤੁਸੀਂ ਕੋਈ ਕੇਸ ਨਾ ਕੀਤਾ ਹੋਵੇ ਕਿ, ਤੇ ਇਹ ਸਾਰਾ ਕੁਝ ਵੇਖਣ ਤੋਂ ਬਾਅਦ ਤੁਸੀਂ ਆਪਣਾ ਜਿਹੜਾ ਵਾ ਸਿਟੀਜ਼ਨਸ਼ਿਪ ਅਪਲਾਈ ਕਰ ਸਕਦੇ ਜੇ। ਅਪਲਾਈ ਕਰਨ ਤੋਂ ਬਾਅਦ ਤੁਹਾਨੂੰ 1.5 ਜਾਂ 2 ਸਾਲ ਦੇ ਵਿੱਚ ਤੁਹਾਨੂੰ ਜਿਹੜੀ ਵਾ ਇਟਲੀ ਦੀ ਸਿਟੀਜ਼ਨਸ਼ਿਪ ਮਿਲ ਜਾਂਦੀ ਆ। ਟੋਟਲ ਜੇ ਆਪਾਂ ਟਾਈਮ ਲਾਈਏ ਦੂਜੇ ਦਾ, ਆਪਾਂ PR ਦਾ ਟਾਈਮ ਲਾਈਏ, ਜਿਹੜੀ PR ਮਿਲਦਾ, 10 ਸਾਲ ਵਾਲਾ ਕਾਰਡ ਮਿਲਦਾ ਵਾ, ਉਹ ਤੁਹਾਨੂੰ 7 ਜਾਂ 5.5, 6, 6 ਸਾਲ ਵਿੱਚ ਤੁਹਾਨੂੰ ਜਿਹੜਾ ਵਾ, 5 ਸਾਲ ਤਾਂ ਤੁਹਾਡਾ ਰੈਜ਼ੀਡੈਂਸ ਹੋਣਾ ਚਾਹੀਦਾ ਵਾ, 6 ਸਾਲ, 6, 6.5 ਸਾਲਾਂ 'ਚ ਤੁਹਾਨੂੰ ਜਿਹੜਾ ਵਾ PR card ਤੁਹਾਨੂੰ ਮਿਲ ਜਾਂਦਾ ਵਾ ਇਟਲੀ ਦਾ। ਪਰ ਜੇਕਰ ਆਪਾਂ ਗੱਲਬਾਤ ਕਰੀਏ ਸਿਟੀਜ਼ਨਸ਼ਿਪ ਦੀ, ਉਹ ਤੁਹਾਨੂੰ ਘੱਟੋ ਘੱਟ ਵੀ 12-13 ਸਾਲ ਲੱਗ ਜਾਂਦੇ ਵਾ ਟੋਟਲ ਤੁਹਾਨੂੰ ਜਿਹੜਾ ਵਾ ਉਹ ਕਾਰਡ ਮਿਲਦੇ, ਕਿਉਂਕਿ 10 ਸਾਲ ਦਾ ਤਾਂ ਉਹ ਰੈਜ਼ੀਡੈਂਸ ਮੰਗਦੇ ਆ ਕਿ 10 ਸਾਲ ਤੁਸੀਂ ਇਟਲੀ ਵਿੱਚ ਹੋਣੇ ਚਾਹੀਦੇ। ਉਸ ਤੋਂ ਬਾਅਦ ਤੁਹਾਨੂੰ ਅਪਲਾਈ ਕਰਦੇ ਜੇ, ਉਸ ਤੋਂ ਬਾਅਦ ਵੀ 2, 2.5 ਸਾਲ, 1.5 ਸਾਲ, 2 ਸਾਲ ਜਿਹੜੇ ਵਾ ਨਾਰਮਲ ਲੱਗ ਹੀ ਜਾਂਦੇ ਵਾ ਸਿਟੀਜ਼ਨਸ਼ਿਪ ਜਿਹੜੀ ਆ ਮਿਲਣ ਤੱਕ ਦੇ। ਲਓ ਵੀ ਮਿੱਤਰੋ, ਹੁਣ ਆਪਾਂ ਗੱਲ ਕਰਦੇ ਹਾਂ ਦੂਜੇ ਟੌਪਿਕ ਬਾਰੇ। ਦੂਜਾ ਟੌਪਿਕ ਹੈਗਾ ਵਾ ਸੈਲਰੀ ਬਾਰੇ, ਕਿਉਂਕਿ ਬੜੇ ਵੀਰ ਭਰਾ ਨਾਰਮਲੀ ਗੱਲ ਵਾ ਕਿ ਕੋਈ ਜਿੱਥੇ ਮਰਜ਼ੀ ਬਾਹਰ ਜਾਂਦਾ ਵਾ, ਕਿਸੇ ਵੀ ਫੋਰਨ ਕੰਟਰੀ ਵਿੱਚ, ਯੂਰਪ 'ਚ ਜਾਂਦਾ ਵਾ ਜਾਂ ਯੂਰਪ ਤੋਂ ਬਾਹਰ ਕਿਸੇ ਹੋਰ ਕੰਟਰੀ ਵਿੱਚ ਜਾਂਦਾ ਵਾ, ਮੇਨ ਰੀਜ਼ਨ ਆਪਣਾ ਹੁੰਦਾ ਵਾ ਪੈਸੇ ਕਮਾਉਣਾ, ਸੈਲਰੀ ਕਿੰਨੀ ਵਾ, ਕਿੰਨੇ ਘੰਟੇ ਕੰਮ ਹੋਊਗਾ, ਕੀ ਹਿਸਾਬ ਕਿਤਾਬ ਆ। ਇਹਦੇ ਬਾਰੇ ਤੁਹਾਨੂੰ ਮੈਂ ਨਿੱਕਾ ਜਿਹਾ ਵੀਡੀਓ ਤੁਹਾਨੂੰ ਦੱਸ ਦਿੰਦਾ ਵਾਂ, ਨਿੱਕੀ ਜਿਹੀ ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ। ਹੁਣ ਜਿਹੜੀ ਸੈਲਰੀ ਹੁੰਦੀ ਆ, ਇਹ ਤੁਹਾਡੇ ਕੰਮ ਤੇ ਡਿਪੈਂਡ ਹੁੰਦੀ ਕਿ ਤੁਹਾਡਾ ਕੰਮ ਕਿੱਦਾਂ ਦਾ ਵਾ। ਹੁਣ ਕੰਮ ਦਾ ਮਤਲਬ ਤੁਸੀਂ ਕੰਮ ਕਿੱਥੇ ਕਰ ਰਹੇ ਜੇ। ਜੇਕਰ ਤੁਸੀਂ ਕਰ ਰਹੇ ਹੋ ਕਿਸੇ ਨਿੱਕੇ ਸ਼ਹਿਰ ਦੇ ਵਿੱਚ ਕੰਮ, ਤੁਹਾਨੂੰ ਨਾਰਮਲੀ ਗੱਲ ਨਿੱਕਾ ਸ਼ਹਿਰ ਆਪਾਂ ਕਹਿ ਲਈਏ ਕਿ ਜਿਵੇਂ ਹੁਣ ਇੱਕ ਬੰਦਾ ਕੰਮ ਕਰਦਾ ਪਿਆ ਵਾ ਕਿਸੇ ਪਿੰਡ ਵਿੱਚ ਕੰਮ, ਇੱਕ ਬੰਦਾ ਕੰਮ ਕਰਦਾ ਪਿਆ ਚੰਡੀਗੜ੍ਹ ਵਿੱਚ ਜਾ ਕੇ, ਤੇ ਨਾਰਮਲੀ ਗੱਲ ਵਾ ਕਿ ਜੇਕਰ ਜਿਹੜਾ ਚੰਡੀਗੜ੍ਹ ਵਾਲਾ ਉਹ ਕੰਮ ਚੰਗੇ ਤਰੀਕੇ ਨਾਲ ਕਰਦਾ ਹੋਊਗਾ ਤੇ ਉਹ ਪੈਸੇ ਜ਼ਿਆਦਾ ਕਮਾਉਣ ਡਿਆ ਹੋਊਗਾ, ਜਿਹੜਾ ਬੰਦਾ ਇੱਕ ਵਾਰ ਕੰਮ ਕਰਨ ਡਿਆ ਵਾ ਪੈਲੀਆਂ ਦੇ ਵਿੱਚ ਜਾਂ ਆਪਾਂ ਕਹਿ ਲਈਏ ਕਿ ਇਹ ਨਿੱਕੇ ਸ਼ਹਿਰ ਵਿੱਚ ਕੰਮ ਕਰਦਾ ਵਾ। ਪਰ ਨਿੱਕੇ ਸ਼ਹਿਰ ਵਿੱਚ ਕੰਮ ਬੰਦਾ ਓਨਾ ਚਿਰ ਹੀ ਕਰਦਾ ਵਾ ਜਿੰਨਾ ਚਿਰ ਤੱਕ ਉਹਦੀ ਡਾਕੂਮੈਂਟਾਂ ਦੀ ਸੈਟਿੰਗ ਨਹੀਂ ਹੁੰਦੀ। ਓਨਾ ਚਿਰ ਤੱਕ ਬੰਦੇ ਨੂੰ ਪੇਰ ਫੋਰਸ, ਮਤਲਬ ਕਿ ਮਜਬੂਰੀ ਵਾ, ਉਹਦੀ ਮਜਬੂਰੀ ਨਾਲ ਕੰਮ ਕਰਨਾ ਪੈਂਦਾ ਉਹਨੂੰ ਨਿੱਕੇ ਸ਼ਹਿਰ ਦੇ ਵਿੱਚ। ਪਰ ਜਦੋਂ ਉਹਨਾਂ ਕੋਲ ਡਾਕੂਮੈਂਟ ਮਿਲ ਜਾਂਦੇ ਆ, ਉਸ ਤੋਂ ਬਾਅਦ ਤਾਂ ਸਾਰੇ ਵੱਡੇ ਸ਼ਹਿਰਾਂ ਵੱਲ ਭੱਜਦੇ ਆ, ਜਿੱਥੇ ਕੰਮ ਜ਼ਿਆਦਾ ਵਾ, ਪੈਸੇ ਜ਼ਿਆਦਾ ਮਿਲਦੇ ਵਾ ਤੇ ਥੋੜ੍ਹਾ ਜਿਹਾ ਆਪਾਂ ਲਾਈਫ ਸਟਾਈਲ ਵੀ ਵਧੀਆ ਵਾ ਉੱਥੋਂ ਦਾ, ਠੀਕ ਆ। ਇਹ ਪ੍ਰੋਸੈਸ ਹੁੰਦਾ ਵਾ ਜਦੋਂ ਆਪਾਂ ਮਤਲਬ ਕਿ ਬੰਦਾ ਇੱਥੇ ਇਟਲੀ ਦੇ ਵਿੱਚ ਆਉਂਦਾ ਵਾ, ਉਹਨੂੰ ਮਜਬੂਰੀ ਉਹਨੂੰ ਥੋੜ੍ਹਾ ਜਿਹਾ ਵਾ ਮਤਲਬ ਕਿ ਡਾਕੂਮੈਂਟ ਬਣਾਉਣ ਵਾਸਤੇ ਉਹਨੂੰ ਥੋੜ੍ਹਾ ਜਿਹਾ ਕੰਮ ਜਿਹੜਾ ਵਾ ਨਿੱਕੇ ਸ਼ਹਿਰ ਵਿੱਚ ਕਰਨਾ ਪੈਂਦਾ ਵਾ, ਥੋੜ੍ਹੇ ਪੈਸਿਆਂ ਵਿੱਚ ਕਰਨਾ ਪੈਂਦਾ ਵਾ। ਪਰ ਜਦੋਂ ਉਹਨੂੰ ਡਾਕੂਮੈਂਟ ਮਿਲ ਜਾਂਦੇ ਆ, ਫਿਰ ਉਹ ਜਿੱਥੇ ਮਰਜ਼ੀ ਜਾ ਕੇ ਯੂਰਪ ਦੀ ਕਿਸੇ ਕੰਟਰੀ ਵਿੱਚ ਜਾ ਕੇ ਜਿਹੜਾ ਵਾ ਕੰਮ ਕਰ ਸਕਦਾ ਵਾ। ਜੇਕਰ ਤੁਸੀਂ ਇਟਲੀ ਦੇ ਵਿੱਚ PR ਹੋ, ਤੁਸੀਂ ਇਹ PR ਦੇ ਉੱਤੇ ਤੁਸੀਂ ਕਿਸੇ ਹੋਰ ਕੰਟਰੀ ਵਿੱਚ ਜਾ ਕੇ ਵੀ ਕੰਮ ਕਾਰੋਬਾਰ ਕਰ ਸਕਦੇ ਜੇ।
ਹੁਣ ਆਪਾਂ ਗੱਲਬਾਤ ਇਹ ਟੌਪਿਕ ਬਾਰੇ ਆਪਾਂ ਕਰਦੇ ਹਾਂ ਹੁਣ ਕਿ ਸੈਲਰੀ ਕਿੰਨੀ ਮਿਲਦੀ ਆ, ਜੇ ਕੋਈ ਬੰਦਾ ਆਉਂਦਾ ਵਾ ਉਹ ਕਿੰਨੇ ਕੁ ਪੈਸੇ ਜਿਹੜੇ ਵਾ ਕਮਾ ਸਕਦਾ ਵਾ। ਜੇਕਰ ਤਾਂ ਆਪਾਂ ਗੱਲਬਾਤ ਕਰੀਏ ਕਿ ਕੋਈ ਨਾ ਕੋਈ ਬੰਦਾ ਖੇਤੀਬਾੜੀ ਦਾ ਕੰਮ ਕਰਦਾ ਵਾ, ਉਹ ਮਹੀਨੇ ਦੇ 1500 ਯੂਰੋ, 1600 ਯੂਰੋ, ਹੱਦ 2000 ਯੂਰੋ ਵੀ ਕਈ ਕਮਾ ਲੈਂਦੇ ਆ। ਹੁਣ ਡਿਪੈਂਡ ਵਾ ਕਿ ਤੁਹਾਨੂੰ ਕੰਮ ਕੀ ਕਰਨਾ ਆਉਂਦਾ ਵਾ। ਹੁਣ ਜੇਕਰ ਤੁਸੀਂ ਇਕੱਲਾ ਖੇਤੀਬਾੜੀ ਵਿੱਚ ਇਕੱਲਾ ਟਮਾਟਰ ਤੋੜਨ ਦਾ ਹੀ ਕੰਮ ਕਰਦੇ ਜੇ, ਉਹ ਤੁਹਾਨੂੰ ਪੈਸੇ ਮਿਲਣੇ ਆ ਘੰਟਿਆਂ ਦੇ ਹਿਸਾਬ ਨਾਲ। ਜੇਕਰ ਤੁਸੀਂ 8 ਘੰਟੇ ਲਾਏ ਤੁਹਾਨੂੰ 50 ਯੂਰੋ ਮਿਲਣੇ ਆ, 60 ਯੂਰੋ ਮਿਲਣੇ ਆ, 70 ਯੂਰੋ ਮਿਲਣੇ ਆ। ਡਿਪੈਂਡ ਵਾ ਕਿ ਤੁਹਾਡਾ ਜਿਹੜਾ ਵਾ ਉੱਥੇ ਪ੍ਰਾਈਸ ਕੀ ਚੱਲਦਾ ਵਾ। ਕਿਉਂਕਿ ਖੇਤੀਬਾੜੀ ਦੇ ਕੰਮ ਵਿੱਚ ਕਈ ਥਾਂ 'ਤੇ ਹੁਣ ਹੈਗੇ ਆ ਕਿ ਜਿਵੇਂ ਨੋਰਮਲ ਬੰਦਾ ਕੰਮ ਕਰਦਾ ਵਾ, ਉਹਨੂੰ ਘੰਟਿਆਂ 'ਚ ਪੈਸੇ ਮਿਲਦੇ ਆ, ਪਰ ਜੇਕਰ ਕੋਈ ਵਧੀਆ ਕੰਮ ਕਰਦਾ, ਜਿਵੇਂ ਟਰੈਕਟਰ ਚਲਾਉਣ ਦਾ ਕੰਮ ਕਰਦਾ ਵਾ ਜਾਂ ਟਰੱਕ ਚਲਾ ਲੈਂਦਾ ਵਾ, ਉਹਨੂੰ ਪੈਸੇ ਜਿਹੜੇ ਵਾ ਉਹ ਬੱਝੇ ਪੈਸੇ ਮਿਲਦੇ ਆ। 1500 ਯੂਰੋ ਮਿਲ ਗਿਆ, 2000 ਮਿਲ ਗਿਆ, 2500 ਮਿਲ ਗਿਆ, 3000 ਮਿਲ ਗਿਆ। ਇਹ ਤੇ ਐਰੋ ਦੀ ਗੱਲ ਕਰਦਾ ਮੈਂ ਰੁਪਈਆਂ ਦੀ ਗੱਲ ਨਹੀਂ ਕਰਨ ਦਿਆ, ਐਰੋ ਦੀ ਗੱਲ ਕਰਦਾ ਵਾਂ ਮੈਂ। ਬਾਕੀ ਇਹੋ ਹੀ ਮਤਲਬ ਕਿ ਹੁੰਦਾ ਵਾ, ਜਦੋਂ ਬੰਦਾ ਇੱਕ ਵਾਰੀ ਇੱਥੇ ਇਟਲੀ ਵਿੱਚ ਪੱਕਾ ਹੋ ਜਾਂਦਾ ਵਾ, ਉਸ ਤੋਂ ਬਾਅਦ ਤੁਸੀਂ ਜਿੱਥੇ ਮਰਜ਼ੀ ਜਾ ਕੇ ਜਿਹੜਾ ਮਰਜ਼ੀ ਕੰਮ ਕਰ ਸਕਦੇ ਜੇ ਤੇ ਜਿੰਨੇ ਵੱਧ ਤੋਂ ਵੱਧ ਤੁਸੀਂ ਪੈਸੇ ਕਮਾਉਣਾ ਚਾਹੁੰਦੇ ਜੇ। ਜੇਕਰ ਤੁਹਾਡਾ ਮਾਈਂਡ ਸੈੱਟ ਆ ਜ਼ਿਆਦਾ ਪੈਸੇ ਕਮਾਉਣ ਦੇ ਵਿੱਚ, ਤੁਸੀਂ ਜ਼ਿਆਦਾ ਪੈਸੇ ਵੀ ਕਮਾ ਸਕਦੇ ਜੇ ਇੱਥੇ, ਪਰ ਇਹ ਡਿਪੈਂਡ ਵਾ ਤੁਹਾਡੇ 'ਤੇ, ਤੁਸੀਂ ਕਰਨਾ ਕੀ ਚਾਹ ਰਹੇ ਹੋ। ਹੁਣ ਮੇਰੀ ਗੱਲ ਸੁਣੋ, ਹੁਣ ਇੱਕ ਬੰਦਾ ਆਇਆ ਵਾ, ਆਣ ਕੇ ਇੱਥੇ ਸੋਚਦਾ ਵਾ ਕਿ ਚਲੋ ਮੈਂ ਮਤਲਬ ਕਿ ਘਰ ਮੈਂ ਨਾ ਲਵਾਂ, ਘਰ ਮੈਨੂੰ ਮਾਲਕ ਹੀ ਦੇ ਦੇ, ਮੈਂ ਮਾਲਕ ਦਾ ਕੰਮ ਕਰੀ ਜਾਊਂਗਾ ਤੇ ਮੈਂ ਰਹੀ ਫ੍ਰੀ ਜਾਊਂਗਾ। ਪਰ ਨੋਰਮਲੀ ਗੱਲ ਵਾ ਕਿ ਜੇਕਰ ਤੁਹਾਨੂੰ ਤੁਹਾਡਾ ਮਾਲਕ ਤੁਹਾਨੂੰ ਫ੍ਰੀ ਵਿੱਚ ਘਰ ਦਊਗਾ, ਉਹਨੇ ਤੁਹਾਨੂੰ ਜਿਹੜੀ ਸੈਲਰੀ ਵਾ ਉਹ ਘੱਟ ਦੇਣੀ ਵਾ। ਇਸ ਲਈ ਜੇਕਰ ਤੁਸੀਂ ਕਿਤੇ ਕੰਮ ਬਾਹਰ ਕਰਦੇ ਹੋਗੇ, ਘਰ ਤੁਸੀਂ ਕਿਰਾਏ 'ਤੇ ਲਿਆ ਹੋਊ, ਭਾਵੇਂ ਤੁਸੀਂ 300-350 ਰੁਪਇਆ ਕਿਰਾਇਆ ਦਿੰਦੇ ਜੇ, ਪਰ ਤੁਸੀਂ ਪੈਸੇ ਜ਼ਿਆਦਾ ਕਮਾ ਸਕਦੇ ਜੇ, ਕਿਉਂਕਿ ਤੁਸੀਂ ਮਾਲਕ ਦੇ ਅਹਿਸਾਨ ਦੇ ਨਾਲ ਨਹੀਂ ਰਹਿ ਰਹੇ ਜੇ ਕਿ ਮੈਂ ਮਤਲਬ ਕਿ ਮੈਨੂੰ ਤੈਨੂੰ ਘਰ ਦਿੱਤਾ ਵਾ ਤੇ ਮੈਂ ਤੇਰੇ ਘਰ ਵਿੱਚ ਫ੍ਰੀ ਰਹਿ ਰਿਹਾ ਵਾਂ। ਕਿਉਂਕਿ ਨੋਰਮਲੀ ਗੱਲ ਬੜੇ ਵੀਰ ਭਰਾ ਹੈਗੇ ਆ ਜਿਹੜੇ ਇੱਦਾਂ ਕਰਦੇ ਵਾ ਕਿ ਜਦੋਂ ਇਟਲੀ ਵਿੱਚ ਆਉਂਦੇ ਆ ਨਾ, ਮਾਲਕ ਉਹਨੂੰ ਦੇ ਦਿੰਦਾ ਵਾ ਘਰ ਆਪਣਾ ਖੇਤੀਬਾੜੀ ਵਿੱਚ, ਉੱਥੇ ਮਤਲਬ ਕਿ ਪੈਲੀਆਂ ਵਿੱਚ ਘਰ ਦੇ ਦਿੰਦੇ ਆ ਤੇ ਮੁੰਡੇ ਉੱਥੇ ਰਹਿਣਾ ਸ਼ੁਰੂ ਕਰ ਦਿੰਦੇ ਆ ਉਹ। ਪਰ ਕਈ ਹੈਗੇ ਜਿਹੜੇ ਮਜਬੂਰੀ ਕਰਕੇ ਰਹਿੰਦੇ ਆ, ਜਦੋਂ ਉਹਨਾਂ ਨੂੰ ਡਾਕੂਮੈਂਟ ਮਿਲ ਜਾਂਦੇ ਆ ਉੱਥੋਂ ਨਿਕਲ ਜਾਂਦੇ ਆ। ਪਰ ਕਈ ਹੈਗੇ ਜਿਹੜੇ ਪੱਕੇ ਫਿਕਸ ਹੋ ਜਾਂਦੇ ਆ ਉੱਥੇ, ਕਿ ਉੱਥੇ ਹੀ ਰਹਿੰਦੇ ਵਾ, ਮਾਲਕ ਤੋਂ ਪੈਸੇ ਘੱਟ ਲਈ ਜਾਂਦੇ ਆ ਤੇ ਦਿਮਾਗ 'ਚ ਪਰ ਉਹਨਾਂ ਨੂੰ ਹੁੰਦਾ ਕਿ ਅਸੀਂ ਕਿਰਾਇਆ ਨਹੀਂ ਦੇਣ ਦਾ, ਕਿਰਾਇਆ ਨਹੀਂ ਦੇਣ ਦਾ ਤੇ ਸਾਡੇ ਪੈਸੇ ਜਿਹੜੇ ਬਚਣ ਦਾ। ਤੇ ਪਰ ਜਿਹੜਾ ਮਾਲਕ ਆ ਉਹ ਨੋਰਮਲੀ ਗੱਲ ਵਾ, ਉਹ ਕਿਰਾਇਆ ਕੱਢਦਾ ਹੀ ਕੱਢਦਾ ਵਾ, ਭਾਵੇਂ ਹੁਣ ਪੈਸੇ ਜਿਹੜੇ ਸੈਲਰੀ ਬਾਅਦ ਵਿੱਚ ਘੱਟ ਦਿੰਦਾ ਵਾ। ਠੀਕ ਹੈ, ਇਹ ਪ੍ਰੋਸੈਸ ਹੁੰਦਾ ਵਾ ਜਿਹੜੇ ਅੱਜ ਕੱਲ੍ਹ ਇੱਥੇ ਇਟਲੀ ਵਿੱਚ ਲੋਕ ਕਰਦੇ ਪਏ ਆ। ਬਾਕੀ ਜਿਹੜੀ ਸੈਲਰੀ ਆ ਉਹ ਆਪਾਂ ਲਾਈਏ ਕਿ ਨੋਰਮਲੀ ਬੰਦਾ ਜੇਕਰ ਕੋਈ ਇਟਲੀ ਵਿੱਚ ਰਹਿ ਰਿਹਾ ਵਾ ਨਾ, ਸਹੀ ਕੰਮ ਕਰ ਰਿਹਾ ਵਾ, 8-9 ਘੰਟੇ ਕੰਮ ਕਰ ਰਿਹਾ ਵਾ, ਉਹਨੂੰ 1500 ਯੂਰੋ, 1600 ਯੂਰੋ, 1700 ਯੂਰੋ ਜਿਹੜਾ ਵਾ ਨੋਰਮਲੀ ਹੀ ਬੰਦਾ ਜਿਹੜਾ ਵਾ ਕਮਾਈ ਜਾਂਦਾ ਵਾ। ਉਸ ਤੋਂ ਬਾਅਦ ਕੋਈ ਨੇ ਓਵਰ ਟਾਈਮ ਕੰਮ ਕਰਦਾ ਵਾ ਜਾਂ ਪਾਰਟ ਟਾਈਮ ਕੋਈ ਹੋਰ ਜੋਬ ਕਰਦਾ ਵਾ, ਜਿਵੇਂ ਡਿਲੀਵਰੀ ਫੂਡ ਦਾ ਕੰਮ ਕਰਦਾ ਵਾ ਜਾਂ ਊਬਰ ਦਾ ਕੰਮ ਕਰਦਾ ਵਾ, ਜਿਵੇਂ ਆਪਾਂ ਕਹਿ ਲਈਏ ਕਿ ਜਿਵੇਂ ਆਪਾਂ ਟੈਕਸੀ ਦਾ ਕੰਮ ਕਰਦਾ ਵਾ, ਉਹ ਪਾਰਟ ਟਾਈਮ ਜੋਬ ਆਪਾਂ ਕਹਿ ਲਈਏ ਵੱਖਰੀ ਆ। ਪਰ ਜੇਕਰ ਬੰਦਾ ਕੋਈ ਨੋਰਮਲੀ ਇੱਕ ਕੰਮ ਕਰਦਾ ਵਾ, ਉਹ 1500 ਯੂਰੋ ਤੋਂ ਲੈ ਕੇ 2000 ਯੂਰੋ ਤੱਕ ਆਰਾਮ ਨਾਲ ਇੱਥੇ ਬਹਿ ਕੇ ਕਮਾ ਸਕਦਾ ਵਾ। ਖਰਚੇ ਬਾਅਦ ਵਿੱਚ ਵੱਖਰੇ, ਖਰਚਾ ਤੁਸੀਂ ਕਿਸ ਹਿਸਾਬ ਨਾਲ ਕਰਦੇ ਜੇ, ਕਿਸ ਹਿਸਾਬ ਨਾਲ ਤੁਸੀਂ ਰਹਿ ਰਹੇ ਜੇ, ਤੁਸੀਂ ਕਿਰਾਇਆ ਕਿੰਨਾ ਪੇ ਕਰਦੇ ਜੇ, ਉਹ ਸਾਰਾ ਕੁਛ ਵੱਖਰਾ। ਪਰ ਜਿਹੜਾ ਬੰਦਾ ਵਾ 1700-1800 ਰੁਪਈਆ, 2000 ਯੂਰੋ ਤੱਕ ਜਿਹੜਾ ਵਾ ਵਧੀਆ ਇੱਥੇ ਕਮਾ ਸਕਦਾ ਵਾ ਇਟਲੀ ਦੇ ਵਿੱਚ। ਉਸ ਤੋਂ ਬਾਅਦ ਪਾਰਟ ਟਾਈਮ ਵਾਲੀ ਜੋਬ ਜਿਹੜੀ ਵੱਖਰੇ ਤਰੀਕੇ ਦੇ। ਲਓ ਵੀ ਮਿੱਤਰੋ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇੱਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਆਉਂਦੀਆਂ ਰਹਿਣਗੀਆਂ।
ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।